ਬੜੇ ਧਿਆਨ ਦੇ ਨਾਲ ਵੀਡੀਓ ਨੂੰ ਦੇਖਣਾ ਵੀਰ ਮੇਰਿਓ। ਇਹ ਸਾਡਾ ਮਿੱਠਾ ਪਾਣੀ ਪੰਜਾਬ ਦੇ ਥੱਲੋਂ ਨਿਕਲਦਾ, ਜਿਹੜਾ ਪੀਣ ਵਾਲਾ ਪਾਣੀ, ਸਿੱਧਾ ਤੁਸੀਂ ਮੂੰਹ ਨੂੰ ਗਟ ਗਟ ਕਰਕੇ ਪੀ ਜਾਓ। ਬਹੁਤ ਘੱਟ ਧਰਤੀਆਂ ਤੇ ਇਹੋ ਜਿਹੀ ਜਗ੍ਹਾ ਹੈ ਜਿੱਥੋਂ ਥੱਲੋਂ ਡਾਇਰੈਕਟ ਪਾਣੀ ਕੱਢ ਕੇ ਪੀ ਸਕਦੇ ਹਾਂ, ਨਹੀਂ ਤਾਂ ਪਾਣੀ ਨੂੰ ਬੜਾ ਹੀ ਫਿਲਟਰ ਕਰਨਾ ਪੈਂਦਾ ਹੈਗਾ। ਇਹ ਦੇਖੋ, ਮਿੱਠਾ ਪਾਣੀ ਸਾਡਾ ਖਾਲਾਂ ਵਿੱਚ ਦੀ ਵਗ ਰਿਹਾ ਹੈ, ਜਿਹੜਾ ਕਿ ਬੋਤਲਾਂ ਦੇ ਵਿੱਚ ਪੈਕ ਹੋ ਕੇ ਸਿੱਧਾ ਵਿਕ ਸਕਦਾ ਹੈ। ਇੰਨਾ ਕੁ ਸਾਡਾ ਪਾਣੀ ਵਧੀਆ ਹੈ। ਧਿਆਨ ਦੇ ਨਾਲ ਦੇਖਿਓ, ਇਹ ਪਾਣੀ ਕਿੱਥੇ ਜਾ ਰਿਹਾ ਹੈਗਾ। ਪੂਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ 1.5-1.5, 2-2 ਫੁੱਟ, 3-3 ਫੁੱਟ ਪਾਣੀ ਪੂਰੇ ਪੰਜਾਬ ਦੀ ਧਰਤੀ ਤੇ ਚਾੜ੍ਹ ਦਿੱਤਾ ਹੈ। ਕਾਹਦੇ ਲਈ? ਚਾਵਲ ਦੇ ਲਈ, ਜਿਹੜਾ ਅਸੀਂ ਖਾਂਦੇ ਹੀ ਨਹੀਂ ਹੈ। ਬੜੀ ਅਜੀਬ ਗੱਲ ਆ, ਅਜਿਹੇ ਵੀ ਇਲਾਕੇ ਆ ਜਿੱਥੇ ਪਾਣੀ ਥੱਲਿਓਂ ਕੱਢਿਆ ਜਾਂਦਾ ਗਾ। ਖੂਹਾਂ ਦੇ ਵਿੱਚੋਂ ਲੋਕ ਟੱਕਰਾਂ ਮਾਰਦੇ ਆ, ਪੁਣ ਪੁਣ ਕੇ ਪਾਣੀ ਪੀਂਦੇ ਆ, ਲੀਰਾਂ ਦੇ ਵਿੱਚ ਭਿਉਂ ਭਿਉਂ ਪਾਣੀ ਪੀਂਦੇ ਆ, ਔਰ ਸਾਡੇ ਡਾਇਰੈਕਟ ਮਿੱਠਾ ਪਾਣੀ ਜਿਹੜਾ ਆਉਂਦਾ ਏ, ਉਹਦਾ ਇਸਤੇਮਾਲ ਇਸ ਤਰ੍ਹਾਂ ਹੁੰਦਾ ਏ। ਅਗਲੀ ਵੀਡੀਓ ਮੈਂ ਲੈ ਕੇ ਆਊਂਗਾ ਕਿ ਆਉਣ ਵਾਲੇ 10 ਸਾਲਾਂ ਦੇ ਵਿੱਚ ਪੰਜਾਬ ਦਾ ਭਵਿੱਖ ਕੀ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਿਓ punjabi status guru। ਹੁਣੇ ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ ਆਪਾਂ। ਠੀਕ ਹੈ ਜੀ।